Hello guys, welcome to our channel Kids Learning.
Good morning. ਅੱਜ ਅਸੀਂ punjabi ਦਾ ਨਿਬੰਧ ਕਰਾਂਗੇ, ਮੇਰਾ ਪਰਿਵਾਰ ਲਾਈਨਾਂ ਵਿੱਚ। ਅਸੀਂ ਪਹਿਲੇ ਪੈਰਾ ਰਚਨਾ ਵੀ ਕੀਤਾ ਹੈ ਤੇ ਅੱਜ ਅਸੀਂ ਲਾਈਨਾਂ ਵਿੱਚ ਵੀ ਕਰਾਂਗੇ, ਠੀਕ ਹੈ? Now let's start. ਮੇਰਾ ਪਰਿਵਾਰ ਛੋਟਾ ਪਰ ਬਹੁਤ ਪਿਆਰਾ ਪਰਿਵਾਰ ਹੈ। ਸਾਡੇ ਪਰਿਵਾਰ ਵਿੱਚ ਛੇ ਮੈਂਬਰ ਹਨ। ਕੌਣ ਕੌਣ ਸੇ ਹੈ? ਦਾਦਾ, ਦਾਦੀ, ਮਾਤਾ, ਪਿਤਾ, ਮੈਂ ਤੇ ਮੇਰਾ ਛੋਟਾ ਭਰਾ। ਸਾਰੇ ਪਰਿਵਾਰਿਕ ਮੈਂਬਰ ਇੱਕ ਦੂਜੇ ਨਾਲ ਪਿਆਰ ਕਰਦੇ ਹਨ। ਦਾਦਾ ਜੀ ਸਾਨੂੰ ਜ਼ਿੰਦਗੀ ਦੇ ਨੈਤਿਕ ਮੁੱਲ ਸਿਖਾਉਂਦੇ ਹਨ, ਯਾਨੀ ਕਿ ਮੋਰਲ ਵੈਲਿਊਜ਼। ਉਹ ਸਵੇਰੇ ਉੱਠ ਕੇ ਅਖਬਾਰ ਪੜ੍ਹਦੇ ਹਨ ਅਤੇ ਸਾਡੀ ਸਿੱਖਿਆ ਵਿੱਚ ਰੁਚੀ ਲੈਂਦੇ ਹਨ, ਯਾਨੀ ਕਿ ਸਟੱਡੀ ਵਿੱਚ ਇੰਟਰਸਟ लेते हैं, हमें पढ़ाते भी है वो। ਦਾਦੀ ਜੀ ਰਸੋਈ ਵਿੱਚ ਵਧੀਆ ਖਾਣਾ ਬਣਾਉਂਦੇ ਹਨ ਅਤੇ ਸਾਨੂੰ ਕਹਾਣੀਆਂ ਵੀ ਸੁਣਾਉਂਦੇ ਹਨ। ਨੈਕਸਟ, पहले उन्होंने दादाजी के बारे में, दादी जी, अब पिताजी के बारे में, ठीक है। ਮੇਰੇ ਪਿਤਾ ਜੀ ਇੱਕ ਅਧਿਆਪਕ ਹਨ। ਉਹ ਸਖਤ ਮਿਹਨਤੀ ਹਨ, ਯਾਨੀ ਕਿ ਬਹੁਤ ਹਾਰਡ ਵਰਕ ਹੈ। ਮਾਤਾ ਜੀ ਘਰ ਦੇ ਸਾਰੇ ਕੰਮ ਸੰਭਾਲਦੀਆਂ ਹਨ ਅਤੇ ਸਾਨੂੰ ਬਹੁਤ ਪਿਆਰ ਨਾਲ ਪਾਲ ਰਹੀਆਂ ਹਨ। ਉਹ ਸਾਨੂੰ ਚੰਗੀਆਂ ਆਦਤਾਂ ਸਿਖਾਉਂਦੀਆਂ ਹਨ। ਸਾਨੂੰ मतलब दादी जी और जो माता जी हैं, वो हमें पाल भी रहे हैं और हमें अच्छी आदतें भी सिखा रहे हैं। ਮੇਰਾ ਭਰਾ ਮੇਰੇ ਨਾਲ ਖੇਡਦਾ ਅਤੇ ਪੜ੍ਹਾਈ ਕਰਦਾ ਹੈ। ਮੇਰਾ ਭਰਾ ਮੇਰਾ ਸਭ ਤੋਂ ਵਧੀਆ ਮਿੱਤਰ ਵੀ ਹੈ। ਅਸੀਂ ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ। ਮੇਰੇ ਪਰਿਵਾਰ ਵਿੱਚ ਸਭ ਲੋਕ ਧਾਰਮਿਕ ਹਨ, ਯਾਨੀ ਕਿ ਪਰਮਾਤਮਾ ਨੂੰ ਮੰਨਣ ਵਾਲੇ ਹਨ। ਅਸੀਂ ਹਰ ਰੋਜ਼ ਸਵੇਰ ਤੇ ਸ਼ਾਮ ਨੂੰ ਪਾਠ ਕਰਦੇ ਹਾਂ। ਅਸੀਂ ਸਾਰੇ ਤਿਉਹਾਰਾਂ ਨੂੰ ਮਿਲ ਕੇ ਮਨਾਉਂਦੇ ਹਾਂ। ਮੇਰੇ ਪਰਿਵਾਰ ਵਿੱਚ ਹਮੇਸ਼ਾ ਖੁਸ਼ੀ ਦਾ ਮਾਹੌਲ ਰਹਿੰਦਾ ਹੈ। ਪਰਿਵਾਰ ਦੇ ਨਾਲ ਵਕਤ ਬਿਤਾਉਣਾ ਮੈਨੂੰ ਚੰਗਾ ਲੱਗਦਾ ਹੈ। ਮੈਨੂੰ ਆਪਣੇ ਪਰਿਵਾਰ 'ਤੇ ਮਾਣ ਹੈ। ਠੀਕ ਹੈ, ਅੱਜ ਅਸੀਂ ਇਹ ਲਾਈਨਾਂ 'ਚ ਕੀਤਾ, ਤੁਸੀਂ ਪੈਰਾ ਰਚਨਾ ਵੀ ਕੀਤਾ, ਉਹਦੇ 'ਚੋਂ ਵੀ ਕੁਝ ਲਾਈਨਾਂ ਤੁਸੀਂ ਲਿਖ ਸਕਦੇ ਹੋ। ਵੈਸੇ ਪੇਪਰ 'ਚ 8, 10 ਜਾਂ 12 ਤੋਂ ਵੱਧ ਨਹੀਂ ਲਿਖਣ ਨੂੰ ਕਿਹਾ ਜਾਏਗਾ, ਮੋਸਟਲੀ 8 ਹੀ ਹੁੰਦਾ, ਠੀਕ ਹੈ। ਕਾਪੀ 'ਚ ਤੁਸੀਂ ਸਾਰੇ ਨੋਟ ਕਰੋਗੇ ਤੇ ਪੇਪਰ 'ਚ 8, 10 ਤੱਕ ਚੰਗੀ ਤਰ੍ਹਾਂ ਕਰ ਲੈਣਾ। ਸਪੈਲਿੰਗ ਮਿਸਟੇਕ ਨਾ ਹੋਏ, ਸਿਹਾਰੀ ਬਿਹਾਰੀ ਕਰਕੇ ਜਾਂ ਬਿੰਦੀ ਟਿੱਪੀ ਕਰਕੇ ਪੂਰਾ ਵਰਡ ਗਲਤ ਹੋ ਜਾਣਾ ਹੈ, ਧਿਆਨ ਰੱਖਣਾ, ਠੀਕ ਹੈ।